ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਲੁਧਿਆਣੇ ਦੇ ਨਾਲ ਸੰਬੰਧਿਤ ਨੇ ਤੇ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ ਤੇ ਹੁਣ ਉਹਨਾਂ ਨੇ ਕਿਹਾ ਹੈ ਕਿ ਇੱਕ ਜਿਹੜਾ ਡੈਮੇਜ ਹੋ ਰਿਹਾ ਪੁਲ ਹੈ ਲੁਧਿਆਣਾ ਸਾਊਥਰਨ ਬਾਈਪਾਸ ਦੇ ਉੱਤੇ ਹੈ ਇਹ, ਤਾਂ ਇਹਦੀ ਮੁਰੰਮਤ ਕਰਾਈ ਜਾਵੇਗੀ ਤੇ ਜੇਕਰ ਮੁਰੰਮਤ ਨਹੀਂ ਹੁੰਦੀ ਤਾਂ ਖੁਦ ਉਹ ਨਿਗਰਾਨੀ ਕਰਨਗੇ, ਜਾ ਕੇ ਕੋਲ ਕੁਰਸੀ ਡਾਹ ਕੇ ਵੀ ਉਹ ਬੈਠ ਜਾਣਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਗੁਰਪ੍ਰੀਤ ਗੋਗੀ ਕਾਫੀ ਚਰਚਾ ਦੇ ਵਿੱਚ ਆ ਚੁੱਕੇ ਨੇ, ਕਿਉਂਕਿ ਉਹਨਾਂ ਨੇ ਬੁੱਢਾ ਨਾਲਾ ਪ੍ਰੋਜੈਕਟ ਦੇ ਨਾਲ ਸੰਬੰਧਿਤ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀ ਉਹ ਤੋੜ ਦਿੱਤਾ ਸੀਗਾ। ਖੁਦ ਆਪਣੀ ਟੀਮ ਲੈ ਕੇ, ਹਥੌੜੇ ਲੈ ਕੇ ਉਹ ਪਹੁੰਚ ਗਏ ਸੀ ਤੇ ਉਹਨਾਂ ਨੇ ਅਧਿਕਾਰੀਆਂ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਸਨ।
ਵਿਰੋਧੀਆਂ ਨੂੰ ਕਹੋ ਅਸੀਂ ਫਿਕਰਮੰਦ ਪੰਜਾਬ ਦੇ ਹੈਗੇ ਆ, ਸਾਨੂੰ ਕੰਮ ਕਰਾਉਣੇ ਵੀ ਆਉਂਦੇ ਤੇ ਕਰਨੇ ਵੀ ਆਉਂਦੇ ਆ, ਰਾਈਟ। ਅਸੀਂ ਦੋ ਦਿਨ ਬਾਹਰ ਸੀ, ਵਿਧਾਨ ਸਭਾ ਕਮੇਟੀ ਦੀਆਂ ਮੀਟਿੰਗਾਂ ਸੀਗੀਆਂ, ਅੱਜ ਮੈਂ ਆ ਗਿਆ ਹੈਗਾ। ਅੱਜ ਜਿੱਦਾਂ ਮਰਜ਼ੀ ਕਰਕੇ ਅਸੀਂ ਕੰਮ ਅੱਜ ਅੱਜ ਔਰ ਕੱਲ੍ਹ ਸ਼ੁਰੂ ਕਰਾਵਾਂਗੇ।
ਕੰਮ ਤਾਂ ਸਰ ਲੇਬਰ ਨੇ ਕਰਨਾ ਵਾ ਨਾ।
ਨਹੀਂ, ਲੇਬਰ ਨੇ ਕਰਨਾ। ਅਸੀਂ ਦੋ ਦਿਨ ਮੈਂ ਇੱਥੇ ਨਹੀਂ ਸੀਗਾ, ਠੀਕ ਆ। ਇਹ ਜਿਹੜਾ ਹੁਣ ਇਹ ਅਫਸਰਾਂ ਦੀ ਜਿਹੜੀ ਨੈਗਲੀਜੈਂਸੀ ਆ, ਪੁੱਛਾਂਗੇ ਭਾਈ ਕਿਉਂ ਨਹੀਂ ਇਹਨਾਂ ਨੇ ਕੰਮ ਕੀਤਾ, ਰਾਈਟ। ਔਰ ਅੱਜ ਹੀ ਇਹਦੇ ਉੱਤੇ ਮੈਂ ਐਕਸ਼ਨ ਕਰਕੇ ਇਸ ਤੋਂ
ਐਮਐਲਏ ਸਾਹਿਬ, ਵੱਡੇ ਹਾਦਸੇ ਦਾ ਉਡੀਕ ਕੀਤੀ ਜਾ ਰਹੀ ਹੈ ਹੁਣ।
ਮੰਨਦੇ ਹੋ, ਇਹ ਤਾਂ ਮੰਨਦੇ ਹੋ ਵੀ ਕਿਤੇ ਨਾ ਕਿਤੇ ਵੀ ਜੇਕਰ ਮੀਂਹ ਪੈਂਦੀ ਆ।
ਸਰ ਦਿੱਕਤ ਕੀ ਹੈ? ਇਹ ਅਧਿਕਾਰੀ ਮੰਨ ਕਿਉਂ ਨਹੀਂ ਰਹੇ? ਹਮੇਸ਼ਾ ਤੁਹਾਨੂੰ ਹੀ ਆਵਾਜ਼ ਚੱਕਣੀ ਪੈਂਦੀ ਹੈ, ਕਿੱਥੇ ਕਮੀ ਰਹਿ ਰਹੀ ਹੈ?
ਕੋਈ ਤਾਂ ਹੈ ਨਾ ਚੱਕਣ ਵਾਲਾ, ਫਿਰ ਕੋਈ ਗੱਲ ਨਹੀਂ, ਚੱਕ ਰਹੇ ਆਵਾਜ਼ ਔਰ ਚੱਕਾਂਗੇ ਵੀ ਔਰ ਕੰਮ ਵੀ ਕਰਾਂਗੇ, ਫਿਕਰ ਨਾ ਕਰੋ।
ਹਾਂ, ਇਹ ਮੰਨ ਕਿਉਂ ਨਹੀਂ ਰਹੇ?
ਤੁਹਾਨੂੰ ਦੋ ਤਿੰਨ ਵਜੇ ਤੱਕ ਰਿਜ਼ਲਟ ਦਵਾਂਗੇ, ਭਾਵੇਂ ਮੈਨੂੰ ਉੱਥੇ ਕੁਰਸੀ ਡਾਹ ਕੇ ਆਪਣਾ ਬਹਿਣਾ ਪਵੇ।
ਐਮਐਲਏ ਸਾਹਿਬ, ਕੀ ਲੱਗਦਾ ਹਾਦਸੇ ਹਾਦਸੇ ਦੀ ਉਡੀਕ ਕੀਤੀ ਜਾ ਰਹੀ ਹੈ ਕਿਉਂਕਿ ਵੱਡਾ ਹਾਦਸਾ ਹਾਦਸਾ ਹੋ ਸਕਦਾ।
ਯਾਰ ਪਰਮਾਤਮਾ ਦਾ ਸ਼ੁਕਰ ਕਰੋ, ਚੰਗੇ ਬੋਲ ਬੋਲੋ। ਅਬ ਵੈਸੇ ਸ਼ਨੀਵਾਰ ਦਾ ਦਿਨ ਹੈ ਤੇ ਆਪਾਂ ਚੰਗੀਆਂ ਗੱਲਾਂ ਕਰੀਏ, ਕੋਈ ਹਾਦਸਾ ਨਹੀਂ ਹੋਣਾ, ਕੋਈ ਹਾਦਸਾ ਨਾ ਹੋਣ ਦੇਣਾ।
ਕੀ ਲੱਗਦਾ ਟ੍ਰੈਫਿਕ ਵੀ ਜਾਮ ਇੰਨਾ ਹੁੰਦਾ ਹੈ?
ਕੋਈ ਗੱਲ ਨਹੀਂ, ਉਹ ਅਸੀਂ ਅੱਜ ਹੁਣ ਮੈਂ ਤੁਹਾਨੂੰ ਦੱਸਿਆ ਮੇਰੀ ਮਜਬੂਰੀ ਸੀ, ਮੈਂ ਦੋ ਦਿਨ ਸੀਗਾ ਨਹੀਂ ਉਰੇ, ਮੈਂ ਅੱਜ ਆ ਗਿਆ। ਅੱਜ ਮੈਂ ਸਖਤ ਪਹਿਰਾ ਦਿੰਦਾ ਔਰ ਅੱਜ ਹਾਂ ਨਹੀਂ, ਉਹ ਤਾਂ ਕੁਰਸੀ ਡਾਹ ਕੇ ਬਹਿ ਜਾਂਗੇ ਯਾਰ, ਉੱਥੇ ਕੀ ਪ੍ਰੋਬਲਮ, ਕੰਮ ਤਾਂ ਕਰਾਉਣਾ ਨਾ, ਲੋਕਾਂ ਨੂੰ ਥੋੜ੍ਹੀ ਮਾਰਨਾ ਹੈਗਾ ਆਪਾਂ, ਠੀਕ ਆ।
ਕੁਰਸੀ ਢਾਹ ਕੇ ਬੈਠੋਗੇ ਜੀ ਫਿਰ?
ਜਿਹੜੇ ਅਫਸਰ ਕੰਨਾਂ ਚੋਂ ਬੋਲੇ ਆ ਫਿਰ ਉਹਨਾਂ ਦੇ ਤੁਹਾਡੇ ਤਾਂ ਚਲਾਵਾਂਗੇ ਨਾ ਕੰਨਾਂ ਤੇ, ਤਾਂ ਕਿ ਬੋਲੇ ਕੰਨ ਜਿਹੜੇ ਆ ਖੁੱਲਣ ਉਹਨਾਂ ਦੇ।
ਕੀ ਲੱਗਦਾ ਐਮਐਲਏ ਸਾਹਿਬ, ਜਿਹੜਾ ਉਹ ਰੋਡ ਪੈਂਦੀ ਹੈ, ਉਹ ਮਿਲਾਵਟ ਵਾਲਾ ਰੋਡ ਪੈਂਦੀ ਹੈ ਕੀ?
ਯਾਰ ਇਹ ਮੇਰੇ ਟਾਈਮ, ਸਾਡੇ ਟਾਈਮ ਦੀ ਨਹੀਂ ਸਰਕਾਰ ਬਣੀ, ਇਹ ਬਣਿਆ ਸੀ ਪਿਛਲੀ ਸਰਕਾਰ ਵੇਲੇ ਪੁਲ ਬਣਿਆ ਸੀਗਾ ਤੇ ਅਸੀਂ ਤਾਂ ਸਿਰਫ ਪਹਿਰਾ ਦੇ ਕੇ ਇਹਨੂੰ ਸਹੀ ਕਰਨ ਵਾਲੇ ਆ ਤੇ ਇਹਨੂੰ ਬਸ ਅਸੀਂ ਬਹੁਤ ਜਲਦੀ ਸਹੀ ਕਰਕੇ।
ਨਹੀਂ, ਕੁਆਲਿਟੀ ਵਾਲਾ ਮਟੀਰੀਅਲ ਪਾਇਆ ਜਾਏਗਾ?
ਯਾਰ ਕੁਆਲਿਟੀ ਵਾਲੇ ਪਾਵਾਂਗੇ, ਜੇ ਹੁਣ ਅਸੀਂ ਉਹਦੇ 'ਚ ਮਿਕਸਿੰਗ ਥੋੜ੍ਹੀ ਕਰਾਵਾਂਗੇ। ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਵੈਸੀ ਕਰਪਸ਼ਨ ਦੇ ਜ਼ੀਰੋ ਟੋਲਰੈਂਸ ਤੇ ਨੇ, ਤੇ ਇਸ ਕਰਕੇ ਅਸੀਂ ਐਸਾ ਕੋਈ ਕੰਮ ਨਹੀਂ ਹੋਣ ਦਿਆਂਗੇ ਜਿਹਨਾਂ ਸਾਡੀ ਸਰਕਾਰ ਦਾ ਅਕਸ ਖਰਾਬ ਹੋਵੇ।
ਜੀ।
ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੰਮ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਕਈ ਵਾਰ ਕੰਮ ਅਜਿਹੇ ਹੁੰਦੇ ਨੇ ਕਿ ਥੋੜ੍ਹੇ ਬਹੁਤ ਲਟਕ ਜਾਂਦੇ ਨੇ, ਜਿਸ ਤੋਂ ਬਾਅਦ ਦੇ ਵਿੱਚ ਵਿਰੋਧੀ ਲਗਾਤਾਰ ਸਵਾਲ ਖੜੇ ਕਰਦੇ ਨੇ। ਤੇ ਹੁਣ ਗੁਰਪ੍ਰੀਤ ਗੋਗੀ ਨੇ ਸਾਊਥਨ ਬਾਈਪਾਸ ਦਾ ਮੁੱਦਾ ਚੁੱਕਿਆ ਹੈ ਤੇ ਜਦੋਂ ਇਹ ਮੁੱਦਾ ਮੀਡੀਆ ਦੇ ਵਿੱਚ ਆ ਗਿਆ ਤਾਂ ਉਹ ਕਹਿੰਦੇ ਨੇ ਕਿ ਇਹਨੂੰ ਅਸੀਂ ਜਲਦ ਤੋਂ ਜਲਦ ਹੱਲ ਕਰਵਾਵਾਂਗੇ। ਅਸੀਂ ਕੁਝ ਆਪਣੇ ਰੁਝੇਵਿਆਂ ਦੇ ਵਿੱਚ ਰੁੱਝੇ ਹੋਏ ਸੀ ਤੇ ਹੁਣ ਸਰਕਾਰ ਪੂਰਾ ਧਿਆਨ ਦੇਵੇਗੀ, ਲੋਕਾਂ ਦੇ ਜਾਨ ਮਾਲ ਦੀ ਸੁਰੱਖਿਆ ਅਸੀਂ ਖੁਦ ਕਰਾਂਗੇ। ਦੇਖਾਂਗੇ ਕਿ ਕਦੋਂ ਇਹ ਜਿਹੜਾ ਰਸਤਾ ਖਰਾਬ ਹੋਇਆ ਹੈ ਇਹ ਰਿਪੇਅਰ ਕੀਤਾ ਜਾਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।